ਦੋਸਤੋ, ਸਿਆਣੇ ਕਹਿੰਦੇ ਨੇ ਵੀ ਚੰਗੀ ਸਿਹਤ ਵਾਸਤੇ ਚੰਗੀ ਖੁਰਾਕ ਦੀ ਵੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇੱਕ ਚੰਗੀ ਖੁਰਾਕ ਦਾ ਸਾਧਨ ਹੁੰਦਾ ਸੀ। ਘਰਾਂ ਦੇ ਵਿੱਚ ਡੰਗਰ ਪਸ਼ੂ ਰੱਖੇ ਹੁੰਦੇ ਸੀ, ਘਰਾਂ ਦੇ ਵਿੱਚ ਬਾਲਣ ਵੀ ਆਮ ਹੁੰਦਾ ਸੀ। ਜਿਵੇਂ ਕਿ ਪਹਿਲਾਂ ਆਮ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਛੁਹਾਰੇ ਹੋ ਗਏ, ਹੋਰ ਵੀ ਬਹੁਤ ਸਾਰੀਆਂ ਆਈਟਮਾਂ, ਮੂੰਗਫਲੀ ਹੋ ਗਈ ਅਤੇ ਖਾਣ ਨਾਲ ਸੰਬੰਧਿਤ ਬਹੁਤ ਸਾਰੀਆਂ ਚੀਜ਼ਾਂ, ਗੁੜ ਹੋ ਗਿਆ, ਆਮ ਦੇਖਿਆ ਜਾਂਦਾ ਸੀ। ਪਰ ਦੋਸਤੋ, ਅੱਜ ਤੁਸੀਂ ਦੇਖੋਗੇ ਕਿ ਤੁਹਾਨੂੰ ਉਹ ਜਾਂ ਤਾਂ ਮਾਰਕੀਟ ਦੇ ਵਿੱਚ ਜਾਂ ਕਿਸੇ ਮੋਲ ਦੇ ਵਿੱਚ ਮਿਲੂਗਾ, ਪਰ ਅੱਜ ਉਹ ਘਰਾਂ ਦੇ ਵਿੱਚੋਂ ਬਿਲਕੁਲ ਖਤਮ ਹੋ ਚੁੱਕਿਆ ਗਾ। ਸਾਡੇ ਲੋਕਾਂ ਦੀ ਜਿਹੜੀ ਸਿਹਤ ਆ, ਉਹ ਦਿਨੋਂ ਦਿਨ ਇਸ ਕਰਕੇ ਹੀ ਡਾਊਨ ਹੁੰਦੀ ਜਾ ਰਹੀ ਆ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹ ਮਿਹਨਤ ਕਰਨੋਂ ਹਟ ਚੁੱਕੇ ਨੇ ਅਤੇ ਜਿਹੜੀ ਚੰਗੀ ਖੁਰਾਕ ਸੀ, ਚੰਗੀ ਸੋਚ ਸੀ, ਉਹਨੂੰ ਉਹਨਾਂ ਨੇ ਆਪਣੇ ਅੰਦਰੋਂ ਕੱਢ ਕੇ ਪਰਾਂ ਰੱਖ ਦਿੱਤਾ ਗਾ, ਜਿਸ ਕਰਕੇ ਸਾਡੇ ਅੱਜ ਸਰੀਰ ਦੇ ਵਿੱਚ ਬਹੁਤ ਸਾਰੇ ਬਦਲਾਅ ਹੋ ਚੁੱਕੇ ਨੇ ਅਤੇ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਵੀ ਜਕੜ ਲਿਆ। ਅਤੇ ਦੋਸਤੋ, ਤੁਸੀਂ ਅੱਗੇ ਦੇਖਣਾ ਵੀ Punjab ਦੇ ਵਿੱਚ ਕਿੰਨੇ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਉਗਾਉਂਦੇ, ਮੱਕੀ, ਜਵਾਹਰ ਅਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਸੀਗੀਆਂ ਆਮ ਦੇਖਣ ਨੂੰ, ਬਾਜਰਾ ਘਰੇ ਉਗਾਉਂਦੇ, ਠੀਕ ਹੈ। ਹਰ ਤਰ੍ਹਾਂ ਦੀ ਜਿਹੜੇ ਜ਼ਿਮੀਂਦਾਰ ਭਰਾ ਸੀਗੇ ਉਹ ਖੇਤੀ ਕਰਦੇ ਸੀਗੇ। ਪਰ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਐਸਾ ਕਿਸਾਨ ਨਹੀਂ ਜਿਹੜਾ ਕਿ ਸਾਰੇ ਤਰ੍ਹਾਂ ਦੀਆਂ ਖੇਤੀਆਂ ਆਪਦੇ ਲਈ ਉਗਾਉਂਦਾ ਹੋਵੇ, ਦੂਜੇ ਲਈ ਤਾਂ ਉਗਾਉਣੀਆਂ ਕੀ ਆ, ਆਪਦੇ ਲਈ ਵੀ ਨਹੀਂ ਉਗਾਉਂਦੇ। ਘਰਾਂ ਦੇ ਵਿੱਚ ਪਸ਼ੂ ਰੱਖਣੋਂ ਹਟ ਕੇ ਕਹਿ ਦਿੰਦੇ ਨੇ ਸਾਨੂੰ ਤਾਂ ਜੀ ਬਹੁਤ ਹੀ ਮਹਿੰਗੇ ਪੈਂਦੇ ਨੇ। ਜੇਕਰ ਤੁਸੀਂ ਮਾਰਕੀਟ ਦੇ ਨਾਲ ਉਸਦਾ ਮੁਕਾਬਲਾ ਕਰੋਗੇ ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਸਸਤੇ ਪੈ ਜਾਂਦੇ ਨੇ। ਪਹਿਲਾਂ ਸਾਡੇ ਘਰਾਂ ਦੇ ਵਿੱਚੋਂ ਬਾਲਣ ਨਹੀਂ ਸੀ ਮੁੱਕਦਾ ਹੁੰਦਾ ਅੱਜ, ਪਰ ਤੁਸੀਂ ਅੱਜ ਦੇਖੋ ਅਸੀਂ ਸਿਲੰਡਰ ਦੇ ਉੱਤੇ ਰੋਟੀ ਪਕਾ ਕੇ ਖਾਂਦੇ ਹਾਂ, ਜਿਹਦੇ ਕਰਕੇ ਸਾਨੂੰ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਚੁੱਕੀਆਂ ਨੇ। ਇਹ ਜਿੰਨੇ ਵੀ ਤਿਉਹਾਰ ਬਣੇ ਹੋਏ ਸੀਗੇ Punjab ਦੇ ਵਿੱਚ, ਜਿੰਨੇ ਵੀ ਸਾਡੇ ਸੱਭਿਆਚਾਰ ਨਾਲ ਰਿਲੇਟਡ ਸੀ, ਇਹ ਕਿਤੇ ਨਾ ਕਿਤੇ ਜਾ ਕੇ ਸਾਡੀ ਖੁਰਾਕ ਨਾਲ ਜੁੜੇ ਹੋਏ ਸੀਗੇ, ਕਿਉਂਕਿ ਜਦੋਂ ਅਸੀਂ ਕੋਈ ਨਾ ਕੋਈ ਤਿਉਹਾਰ ਆਉਂਦਾ ਸੀ ਉਦੋਂ ਅਸੀਂ ਜਾਂ ਤਾਂ ਪਿੰਨੀਆਂ ਬਣਾਉਂਦੇ ਸੀ ਜਾਂ ਕੋਈ ਹੋਰ ਖੋਏ ਦੀ ਆਈਟਮ ਤਿਆਰ ਕਰਦੇ ਸੀ, ਜਿਹਦੇ ਵਿੱਚ ਅਸੀਂ ਚੰਗੀਆਂ ਚੀਜ਼ਾਂ ਪਾ ਕੇ ਬਣਾਉਂਦੇ ਸੀ, ਕਿਉਂਕਿ ਜ਼ਿਆਦਾਤਰ ਤਿਉਹਾਰ ਸਿਆਲ ਦੇ ਸ਼ੁਰੂ ਦੇ ਵਿੱਚ ਦੇ ਜਾਂ ਸਿਆਲ ਦੇ ਐਂਡ ਦੇ ਵਿੱਚ ਜਾਂ ਸਿਆਲ ਦੇ ਵਿਚਾਲੇ ਜਿਹੇ ਆਉਂਦੇ ਨੇਗੇ। ਸਰਦੀ ਦੇ ਵਿੱਚ ਤਿਉਹਾਰ ਆਉਣ ਕਰਕੇ ਅਸੀਂ ਬਹੁਤ ਸਾਰੀਆਂ ਗਰਮ ਚੀਜ਼ਾਂ ਖਾ ਸਕਦੇ ਸੀਗੇ, ਜਿਵੇਂ ਕਿ ਪੰਜੀਰੀ ਹੋ ਗਈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ ਵੀ ਪੰਜੀਰੀ ਕੌਣ ਖਾਂਦਾ? ਕੋਈ ਨਹੀਂ ਖਾਂਦਾ। ਨਾ ਬੱਚੇ ਪੰਜੀਰੀ ਖਾ ਕੇ ਰਾਜੀ ਨੇ, ਨਾ ਉਹ ਦੇਸੀ ਘਿਓ ਰਿਹਾ, ਨਾ ਦੇਸੀ ਖੁਰਾਕ ਰਹੀ ਹੈ, ਨਾ ਉਹ ਦੇਸੀ ਬੰਦੇ ਰਹੇ ਨੇ। ਦੋਸਤੋ, ਸਾਰਾ ਕੁਛ ਬ੍ਰੈਂਡ ਹੋ ਚੁੱਕਿਆ ਗਿਆ, ਜਿਹਦੇ ਕਰਕੇ ਅੱਜ ਸਾਡਾ Punjab ਉਹ Punjab ਪਹਿਲਾਂ ਵਰਗਾ ਨਹੀਂ ਰਿਹਾ। ਬਾਕੀ ਦੋਸਤੋ, ਜੇਕਰ ਤੁਹਾਨੂੰ ਇਹ ਗੱਲ ਸਹੀ ਲੱਗੀ ਆ ਤਾਂ ਕਿਰਪਾ ਕਰਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਡੇ ਨਾਲ ਹੋਰ ਗੱਲਬਾਤ ਵੀ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੀ ਰਾਏ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।